ਫਿਰ ਮੈਂ ਜ਼ਰੂਰ ਤਮਾਮ ਸਰੋਤਿਆਂ ਦੇ ਨਾਲ ਸਾਂਝ ਪਾਉਂਗੀ। ਇਸ ਵੇਲੇ ਜਗਵੰਤ ਖਹਿੜਾ ਜੀ ਕਾਲ ਦੇ ਜ਼ਰੀਏ ਸਾਡੇ ਨਾਲ ਜੁੜ ਚੁੱਕੇ ਨੇ ਤੇ ਬਹੁਤ ਰੌਣਕ ਲੱਗੀ ਗਗਨ ਭੈਣ, ਬੋਲੀਆਂ, ਟੱਪੇ ਤੇ ਗੀਤਾਂ ਦੇ ਖੂਬ ਸ਼ਰਾਟੇ ਆਏ। ਸਾਰੇ ਪੇਸ਼ਕਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜਸਵੀਰ ਭਲੂਰੀਆ ਜੀ। ਜਗਵੰਤ ਜੀ, ਬਹੁਤ ਬਹੁਤ ਸਵਾਗਤ ਪ੍ਰੋਗਰਾਮ 'ਚ।
ਗਗਨ ਜੀ, ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ।
ਮੈਨੂੰ ਅੱਜ ਪਤਾ ਨਹੀਂ ਸੀਗਾ ਕਿ ਤੁਸੀਂ ਇਸ ਪ੍ਰੋਗਰਾਮ ਵਿੱਚ ਬੋਲੀਆਂ ਤੇ ਟੱਪੇ ਰੱਖਣੇ ਆ। ਮੈਂ ਸਵੇਰੇ ਬੋਲੀਆਂ ਲਿਖ ਲਈਆਂ ਸੀਗੀਆਂ, ਹੈ ਨਾ।
ਜੀ। ਵਾਹ ਜੀ ਵਾਹ,
ਜਦੋਂ ਮੈਂ ਤੁਹਾਡਾ ਪੋਸਟਰ ਪੜ੍ਹਿਆ ਤੇ ਪ੍ਰੋਗਰਾਮ ਸੁਣਿਆ ਤਾਂ ਮੈਂ ਨਿਸ਼ਚਿੰਤ ਹੋ ਗਿਆ ਕਿ ਅੱਜ ਦਾ ਜੁਗਾੜ ਤਾਂ ਹੋ ਗਿਆ ਜੀ।
ਕਿਆ ਬਾਤ ਹੈ। ਮਤਲਬ ਦੇਖ ਲਓ, ਤੁਹਾਨੂੰ ਪਹਿਲੇ ਅਹਿਸਾਸ ਹੋ ਗਿਆ ਕਿ ਅੱਜ ਸਾਡੇ ਪ੍ਰੋਗਰਾਮ 'ਚ ਬੋਲੀਆਂ ਰਹਿਣ ਵਾਲੀਆਂ।
ਹਾਂਜੀ।
ਅੱਛਾ, ਅੱਧੀਆਂ ਬਚਾ ਲਿਓ ਕਿਉਂਕਿ ਕੱਲ੍ਹ ਵੀ ਸੁਣਨੀਆਂ ਨੇ। ਹੁਣ ਪੂਰਾ ਸਾਉਣ ਦਾ ਮਹੀਨਾ ਨਾ, ਸਾਉਣ ਦਾ ਮਹੀਨਾ ਆਪਾਂ ਬੋਲੀਆਂ ਜਿਹੜੀਆਂ ਨੇ ਇੰਨੀਆਂ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਉਣੀਆਂ ਨੇ ਵੀ ਪੁੱਛੋ ਹੀ ਨਾ।
ਨਹੀਂ, ਮੇਰੇ ਕੋਲ ਬਹੁਤ ਸਾਰੀਆਂ ਬੋਲੀਆਂ ਜੀ, ਮੈਂ ਹਰ ਸਾਵਣ ਨੂੰ ਮੈਂ ਹਰ ਸਾਲ ਸਾਉਣ ਤੇ ਨਾ ਬਹੁਤ ਢੇਰ ਸਾਰੀਆਂ ਲਿਖਦਾ ਜੀ। ਉਹ ਪੁਰਾਣੀਆਂ ਕਾਪੀਆਂ ਇੱਕ ਵਾਰ ਫਰੋਲ ਕੇ ਨਾ ਸਾਰੀਆਂ ਮੈਂ ਕਰ ਲਾਂਗਾ ਜੀ।
ਵਾਹ ਜੀ ਵਾਹ,
ਵੈਸੇ ਨਵੀਆਂ ਲਿਖੂੰਗਾ, ਪੁਰਾਣੀਆਂ ਨਹੀਂ ਕਰਦਾ ਜੀ।
ਆ ਜਾਓ ਫਿਰ ਜੀ।
ਨਹੀਂ। ਹਾਂਜੀ। ਮੀਂਹ ਰੁਕ ਰੁਕ ਵਰਦਾ ਏ, ਮੀਂਹ ਰੁਕ ਰੁਕ ਵਰਦਾ ਏ, ਹੋ ਦੀਵਾਨੀ ਤੇਰੀ ਤੱਤੜੀ ਦਾ ਦਿਲ ਮਿਲਣ ਲਈ ਕਰਦਾ ਏ, ਓ ਮੀਂਹ ਰੁਕ ਰੁਕ ਵਰਦਾ ਏ। ਬੱਦਲ ਕਾਲੇ ਕਾਲੇ ਚੜ੍ਹ ਆਏ, ਬੱਦਲ ਕਾਲੇ ਕਾਲੇ ਚੜ੍ਹ ਆਏ, ਓ ਗੁੱਸੇ ਵਿੱਚ ਇੰਜ ਗਰਜਣ ਜਿਉਂ ਮਾਹੀਏ ਨਾਲ ਲੜ ਆਏ, ਓ ਜਿਉਂ ਮਾਹੀਏ ਨਾਲ ਲੜ ਆਏ। ਮੀਂਹ ਵਰਦਾ ਏ ਰੁਕ ਰੁਕ ਕੇ, ਮੀਂਹ ਵਰਦਾ ਏ ਰੁਕ ਰੁਕ ਕੇ, ਥਾਂ ਕਿਹੜੀ ਸੁੱਕੀ ਰਹਿ ਗਈ, ਮਾਰੇ ਟਾਰਚਾਂ ਝੁਕ ਝੁਕ ਕੇ, ਓ ਮੀਂਹ ਵਰਦਾ ਏ ਰੁਕ ਰੁਕ ਕੇ। ਆਇਆ ਸਾਉਣ ਦਾ ਮਹੀਨਾ ਏ, ਆਇਆ ਸਾਉਣ ਦਾ ਮਹੀਨਾ ਏ, ਹੋ ਜ਼ਖਮਾਂ ਨੂੰ ਛਿੱਲ ਜਾਂਦਾ, ਜ਼ਾਲਮ ਬੜਾ ਹੀ ਕਮੀਨਾ ਏ, ਹੋ ਜ਼ਾਲਮ ਬੜਾ ਹੀ ਕਮੀਨਾ ਏ। ਫੁਹਾਰਾਂ ਠੰਡੀਆਂ ਮੂੰਹ ਤੇ ਪੈਂਦੀਆਂ, ਫੁਹਾਰਾਂ ਠੰਡੀਆਂ ਮੂੰਹ ਤੇ ਪੈਂਦੀਆਂ, ਓ ਪੇਕੇ ਘਰ ਆਈਆਂ ਸਖੀਆਂ, ਸਿਰ ਜੋੜ ਜੋੜ ਕੇ ਨੇ ਬਹਿੰਦੀਆਂ, ਸਿਰ ਜੋੜ ਜੋੜ ਕੇ ਨੇ ਬਹਿੰਦੀਆਂ। ਜੋ ਸੱਸਾਂ ਨਣਦਾਂ ਤੋਂ ਤੰਗ ਆਈਆਂ, ਜੋ ਸੱਸਾਂ ਨਣਦਾਂ ਤੋਂ ਤੰਗ ਆਈਆਂ, ਉਹ ਗੱਲਾਂ ਸਭ ਸਹੁਰਿਆਂ ਦੀਆਂ ਮਸਾਲੇ ਲਾ ਲਾ ਕੇ ਸੁਣਾਈਆਂ। ਜੋ ਸੱਸਾਂ ਨਣਦਾਂ ਤੋਂ ਤੰਗ ਆਈਆਂ। ਕਾਲਾ ਬੱਦਲ ਸਿਰ ਤੇ ਗੱਜਿਆ, ਉਹ ਕਾਲਾ ਬੱਦਲ ਸਿਰ ਤੇ ਗੱਜਿਆ, ਉਹ ਜਗਵੰਤ ਅਜੇ ਲੈਣ ਨਾ ਆਈ, ਦਿਲ ਅਜੇ ਨਹੀਂ ਏ ਰੱਜਿਆ, ਉਹ ਦਿਲ ਅਜੇ ਨਹੀਂ ਏ ਰੱਜਿਆ। ਮੀਂਹ ਰੁਕ ਰੁਕ ਵਰਦਾ ਏ, ਆਇਆ ਸਾਉਣ ਦਾ ਮਹੀਨਾ ਏ, ਆਇਆ ਸਾਉਣ ਦਾ ਮਹੀਨਾ ਏ। ਜੀ ਗਗਨ ਜੀ।
ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਹੀ ਸੋਹਣੇ ਟੱਪੇ ਜਿਹੜੇ ਆ ਬੋਲੀਆਂ ਦੇ ਰੂਪ ਦੇ ਵਿੱਚ ਤੁਸੀਂ ਲਿਖੇ ਜਗਵੰਤ ਜੀ। ਸੋ ਆਨੰਦ ਆ ਗਿਆ। ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਨਾਲ ਜੁੜਨ ਦੇ ਲਈ, ਤੇ ਹੁਣ ਕੱਲ੍ਹ ਲਈ ਵੀ ਫੇਰ ਤਿਆਰੀ ਰੱਖਿਓ।
ਬਿਲਕੁਲ ਜੀ, ਰੌਣਕ ਵਿਹੜੇ ਦੀ, ਹਾਂਜੀ।
ਬਿਲਕੁਲ ਜੀ। ਸੋ ਬਹੁਤ ਬਹੁਤ ਸ਼ੁਕਰੀਆ ਜਗਵੰਤ ਜੀ ਪ੍ਰੋਗਰਾਮ ਨਾਲ ਜੁੜਨ ਦੇ ਲਈ, ਸਾਂਝ ਬਣਾਉਣ ਦੇ ਲਈ, ਤੇ ਨਾਲ ਹੀ ਤਮਾਮ ਸਾਡੇ ਸਰੋਤੇ ਜਿਹੜੇ ਆ ਉਹਨਾਂ ਦੇ ਵੱਲੋਂ ਸੁਨੇਹੇ ਪਹੁੰਚ ਰਹੇ ਨੇ। ਸੋ ਇਸ ਵੇਲੇ ਸ਼ਗਨ ਜੀ ਹੋਰਾਂ ਵੱਲੋਂ ਸੁਨੇਹਾ ਪਹੁੰਚ ਗਿਆ। ਵਾਹ ਜੀ ਵਾਹ, ਕਹਿੰਦੇ ਇੱਕ ਤੋਂ ਵੱਧ ਕੇ ਇੱਕ ਜਗਵੰਤ ਜੀ, ਬਹੁਤ ਸੋਹਣੇ ਟੱਪੇ ਜਿਹੜੇ ਤੁਸੀਂ ਇਸ ਮੰਚ ਤੇ ਲੈ ਕੇ ਪਹੁੰਚੇ ਹੋ। ਤੇ ਥੰਬਸ ਅਪ ਜਿਹੜੇ ਪ੍ਰੀਤਿੰਦਰ ਜੀ ਵੱਲੋਂ, ਰਾਜੂ ਜੀ, ਕਿਰਨ ਬਸੀ ਜੀ ਹੋਰਾਂ ਵੱਲੋਂ WhatsApp ਤੇ ਸਾਡੇ ਕੋਲ ਪਹੁੰਚ ਚੁੱਕੇ ਨੇ। ਬਹੁਤ ਬਹੁਤ ਸ਼ੁਕਰੀਆ ਜਗਵੰਤ ਜੀ।
ਸਾਰਿਆਂ ਦਾ ਧੰਨਵਾਦ ਜੀ।
ਜੀ, ਪ੍ਰੋਗਰਾਮ ਨਾਲ ਜੁੜਨ ਦੇ ਲਈ।
ਹੌਸਲਾ ਅਫਜ਼ਾਈ ਕਰਦੇ ਰਹੋ, ਅਸੀਂ ਲਿਖਦੇ ਰਹਾਂਗੇ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਪ੍ਰੋਗਰਾਮ ਨਾਲ ਜੁੜਨ ਦੇ ਲਈ। ਤੇ